ਔਰ ਅਕਾਲ ਪੁਰਖ ਦੇ ਅੱਗੇ ਅਰਦਾਸ ਹੈ ਕਿ ਸੱਚੇ ਪਾਤਸ਼ਾਹ ਆਪਣੀ ਰਹਿਮਤ ਦੇ ਨਾਲ ਇਹ ਸੇਵਾ ਜਿਹੜੀ ਹੈ ਉਹ ਆਪ ਲਵੇ ਤੇ ਜੋ ਪੰਥ ਨੇ ਸੇਵਾ ਲਾਈ ਹੈ ਉਹਨੂੰ ਨਿਭਾਉਣ ਦਾ ਯਤਨ ਕਰੇ।
ਲੀਵ ਫਰੇਮ ਚੈੱਕ ਕਰੀ। ਦੰਦ ਬਾਗ ਰੱਖ ਦੇ ਥੱਲੇ ਯਾਰ, ਇਦਾਂ ਨਾ ਕਰ।
ਯਾਰ ਹੁਣ ਤੁਸੀਂ
ਇੱਧਰ ਵੇਖ ਕੇ ਜੀ।
ਜੋ ਪੰਥ ਨੇ ਸੇਵਾ ਲਾਈ ਹੈ ਉਹ ਸੇਵਾ ਕਰਨ ਦਾ ਪੰਥ ਦੇ ਸਹਿਯੋਗ ਦੇ ਨਾਲ ਯਤਨ ਕਰਾਂਗੇ। ਅਕਾਲ ਪੁਰਖ ਦਾ ਔਰ ਸਮੁੱਚੇ ਪੰਥ ਦਾ, ਡੈਲੀਗੇਟਸ ਦਾ, ਲੀਡਰਸ਼ਿਪ ਦਾ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ।
ਪ੍ਰਾਇਓਰਟੀ ਕੀ ਰਹੇਗੀ ਜੀ?
ਪ੍ਰਾਇਓਰਟੀ ਪੰਜਾਬ ਤੇ ਪੰਥ।
ਸਿੰਘ ਸਾਹਿਬ, ਹੁਣ ਸੁਖਬੀਰ ਸਿੰਘ ਬਾਦਲ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ, ਕਿਉਂਕਿ ਪੰਥ ਤੁਹਾਡੇ ਨਾਲ ਆ, ਅਕਾਲੀ ਦਲ ਨਵਾਂ ਇੱਥੇ ਆਜ਼ਾਦ ਹੋ ਚੁੱਕਾ, ਸ਼੍ਰੋਮਣੀ ਅਕਾਲੀ ਦਲ ਜਿਹਨੂੰ ਕਿਹਾ ਗਿਆ, ਅਕਾਲ ਤਖਤ ਸਾਹਿਬ ਦੀ ਅਗਵਾਈ ਹੇਠ।
ਉਹਨਾਂ ਨੂੰ ਇਹੋ ਹੀ ਸੁਨੇਹਾ ਹੈ ਕਿ ਹੁਣ ਆਪਦਾ ਚੁੱਲ੍ਹਾ ਛੱਡੋ, ਆਪਦਾ ਚੁੱਲ੍ਹਾ ਛੱਡੋ ਤੇ ਇਹ ਪੰਥ ਦਾ ਚੁੱਲ੍ਹਾ ਹੈ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਮਗ ਰਿਹਾ, ਇੱਥੇ ਆ ਕੇ ਸਾਰੇ ਇਕੱਠੇ ਹੋ ਕੇ ਚੱਲੀਏ।
ਸਾਹਮਣੇ ਦੇਖ। ਜਥੇਦਾਰ ਜੀ, ਵੱਡੇ ਮਸਲੇ ਨੇ, ਸਭ ਤੋਂ ਵੱਡਾ ਮਸਲਾ ਪਾਣੀਆਂ ਦਾ ਮਸਲਾ ਹੈ, ਲੈਂਡ ਪੂਲਿੰਗ ਦਾ ਮਸਲਾ ਤੁਸੀਂ ਦੇਖਿਆ ਹੈ, CISF ਲੱਗ ਗਈ ਉੱਥੇ, ਹੋਰ ਕਈ ਮਸਲੇ ਨੇ, ਪ੍ਰਵਾਸੀ ਪਲਾਇਨ ਕਰ ਰਹੇ ਨੇ, ਪੰਜਾਬ ਦੀਆਂ ਜ਼ਮੀਨਾਂ ਹੜੱਪੀਆਂ ਜਾ ਰਹੀਆਂ ਨੇ, ਕਿਵੇਂ ਦੇਖ ਰਹੇ ਹੋ, ਕਿਹੜੇ ਕਿਹੜੇ ਮੁੱਦਿਆਂ ਤੇ ਪਹਿਰਾ ਦੋਗੇ?
ਇਹ ਸਾਰੇ ਅੱਜ ਜਿਹੜੇ ਮਸਲੇ ਤੁਸੀਂ ਗਿਣਾਏ ਨੇ, ਇਹ ਸਾਰੇ ਮਸਲੇ ਜਿਹੜੇ ਨੇ ਉੱਥੇ ਏਜੰਡੇ 'ਚ ਪਾਏ ਗਏ ਨੇ ਔਰ ਡੈਲੀਗੇਟ ਇਜਲਾਸ ਦੀ ਜਿਹੜੀ ਹੈ ਇਹਨਾਂ ਮਸਲਿਆਂ ਦੇ ਉੱਤੇ ਜਿਹੜੀ ਗੱਲਬਾਤ ਕਰਨ ਵਾਸਤੇ ਪ੍ਰਵਾਨਗੀ ਵੀ ਲਈ ਗਈ ਹੈ।
ਸਿੰਘ ਸਾਹਿਬ, ਇਸ ਅਕਾਲੀ ਦਲ ਦਾ ਪੂਰਾ ਨਾਂ ਕੀ ਹੋਵੇਗਾ?
ਸ਼੍ਰੋਮਣੀ ਅਕਾਲੀ ਦਲ।
ਇਹ ਰਜਿਸਟ੍ਰੇਸ਼ਨ ਕਰਾਓਗੇ, ਫਿਰ ਇਲੈਕਸ਼ਨ ਕਮਿਸ਼ਨ ਕੋਲ ਜਾ ਰਹੇ ਹੋ ਤੁਸੀਂ ਇਸ ਤੋਂ ਬਾਅਦ?
ਉਹ ਅਸੀਂ ਹਰ ਸੰਭਵ ਯਤਨ ਕਰਾਂਗੇ ਜੀ। ਪੰਥ ਦੀ ਕਚਹਿਰੀ 'ਚ ਗਏ ਹਾਂ ਪਹਿਲਾਂ, ਅਸੀਂ ਪੰਥ ਦੀ ਕਚਹਿਰੀ 'ਚ ਵੀ ਜਾਵਾਂਗੇ, ਕੌਮ ਦੀ ਕਚਹਿਰੀ 'ਚ ਵੀ ਜਾਵਾਂਗੇ, ਪੰਜਾਬੀਆਂ ਦੀ ਕਚਹਿਰੀ 'ਚ ਜਾਵਾਂਗੇ ਔਰ ਹੋਰ ਕਿਸੇ ਕੋਰਟ ਕਚਹਿਰੀ ਜਾਣ ਦੀ ਲੋੜ ਪਊ ਦੇਖ ਲਾਂਗੇ।
ਗੜਗੱਜ ਸਾਹਿਬ ਕਹਿੰਦੇ ਨੇ ਕਿ ਇਹ ਜਿਹੜੀ ਪੰਜ ਮੈਂਬਰੀ ਕਮੇਟੀ ਹੈ ਇਹ ਸਿਆਸੀ ਲਾਹਾ ਲੈ ਰਹੀ ਹੈ, ਉਸ ਨੂੰ ਕਿਵੇਂ ਦੇਖ ਰਹੇ ਹੋ?
ਚੋਣ ਨਿਸ਼ਾਨ ਜਿਹੜਾ ਤੱਕੜੀ ਹੈ, ਉਹ ਖੋਹ ਕੇ ਤੱਕੜੀ ਦਾ ਤੱਕੜੀ ਜਿਹੜੀ ਹੈਗੀ ਆ।
ਤੁਸੀਂ ਖੁਦ ਉਸ ਤੇ ਮੌਜੂਦ ਸੀਗੇ ਜਦੋਂ ਇਹ ਆਦੇਸ਼ ਹੋਇਆ, ਤੁਸੀਂ ਪੰਜ ਸਿੰਘ ਸਾਹਿਬਾਨ ਦੇ ਵਿੱਚ ਮੌਜੂਦ ਸੀਗੇ, ਕਿਵੇਂ ਦੇਖ ਰਹੇ ਹੋ?
ਕਹਿੰਦੇ ਅਕਾਲ ਤਖਤ ਦੀ ਸਰਪ੍ਰਸਤੀ ਨਹੀਂ ਕਮੇਟੀ ਨੂੰ।
ਪੰਜ ਮੈਂਬਰੀ ਕਮੇਟੀ ਨੇ ਕੋਈ ਸਿਆਸੀ ਲਾਹਾ ਨਹੀਂ ਲਿਆ, ਉਹਨਾਂ ਨੇ ਤਾਂ ਸ੍ਰੀ ਅਕਾਲੀ ਦਲ ਦਾ ਗਠਨ ਕਰਕੇ ਪੰਥ ਨੂੰ ਸੌਂਪ ਦਿੱਤਾ, ਇਸ ਕਰਕੇ ਉਹ ਸੁਰਖਰੂ ਹੋ ਗਈ।
ਸਿੰਘ ਸਾਹਿਬ, ਚੋਣਾਂ ਨਹੀਂ ਹੋ ਰਹੀਆਂ ਐਸਜੀਪੀਸੀ ਤੇ ਬਹੁਤ ਸਮੇਂ ਤੋਂ ਪੈਂਡਿੰਗ ਹੈ, ਕੀ ਕਹਿਣਾ ਚਾਹੁੰਦੇ ਹੋ ਕਿ
ਇਹ ਕੇਂਦਰ ਸਰਕਾਰ ਦੀ ਬਦਨੀਤੀ ਹੈ ਜਿਹੜੀ ਉਹ ਚੋਣਾਂ ਨਹੀਂ ਹੋ ਰਹੀ ਜੀ, ਔਰ ਲੱਗਦਾ ਹੈ ਕਿ ਜਿਹੜੀ ਕਾਬਜ਼ ਧਿਰ ਹੈ ਉਹਦੇ ਨਾਲ ਕੇਂਦਰ ਸਰਕਾਰ ਰਲੀ ਹੋਈ ਹੈ।
ਕਿੱਦਾਂ ਹੋਣਗੀਆਂ ਚੋਣਾਂ, ਤੇ ਕਿੱਦਾਂ ਆਪਾਂ ਕਿੱਦਾਂ ਕੰਮ ਕਰਾਂਗੇ ਕਿ ਚੋਣਾਂ ਜਲਦੀ ਹੋਣ?
ਅਸੀਂ ਯਤਨ ਕਰਾਂਗੇ ਜੀ, ਅਸੀਂ ਸਰਕਾਰਾਂ ਤੇ ਦਬਾਅ ਪਾਵਾਂਗੇ ਔਰ ਪੂਰਾ
ਸਿੰਘ ਸਾਹਿਬ,
ਕੋਈ ਚੈਲੰਜ ਨਹੀਂ ਹੈ ਜੀ।
ਸਿੰਘ ਸਾਹਿਬ,
ਭਾਈ ਸਾਹਿਬ, 2023 ਚ ਬਹੁਤ ਸਾਰੇ ਪਿੰਡਾਂ 'ਚ, ਸਪੈਸ਼ਲੀ ਮਾਲਵੇ 'ਚ ਲੋਕਾਂ ਨੇ ਨਸ਼ਿਆਂ ਦੇ ਖਿਲਾਫ ਜਥੇ ਬਣਾਏ ਸੀ ਔਰ ਠੀਕਰੀ ਪਹਿਰੇ ਲਾਏ ਸੀ। ਪੰਜਾਬ ਪੁਲਿਸ ਨੇ ਆਪ ਮੁਹਾਰੇ ਹੋ ਕੇ ਉਹ ਜਥੇ ਚੁਕਾਏ, ਉਹ ਪਹਿਰੇ ਹਟਾਤੇ। ਆਪਣੇ ਹੁਣ ਜਿਹੜੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਅਸੀਂ ਕੋਈ ਉਮੀਦ ਕਰ ਸਕਦੇ ਆ ਬਈ ਕੋਈ ਏਦਾਂ ਦੀਆਂ ਟੀਮਾਂ ਪਾਰਟੀ ਵੱਲੋਂ ਬਣਨੀਆਂ ਜਥੇ ਨੂੰ ਨਸ਼ਿਆਂ ਨੂੰ ਰੋਕ ਲਾਉਣ ਲਈ?
ਸਰਕਾਰਾਂ ਜਿਹੜੀਆਂ ਨੇ ਪਿਛਲੀਆਂ ਰਹੀਆਂ ਨੇ, ਸਰਕਾਰਾਂ ਜਿਹੜੀਆਂ ਪਿਛਲੀਆਂ ਰਹੀਆਂ ਨੇ ਉਹਨਾਂ ਨੇ ਡਰੱਗ ਮਾਫੀਏ ਨੂੰ ਸਰਪ੍ਰਸਤੀਆਂ ਦਿੱਤੀਆਂ ਨੇ, ਕੋਈ ਲੈਂਡ ਮਾਫੀਏ ਨੂੰ ਸਰਪ੍ਰਸਤੀਆਂ ਦੇ ਰਹੀ ਹੈ ਸਰਕਾਰ।
ਉਹਨਾਂ ਦਾ ਰੋਲ ਦੇ ਬਾਰੇ ਵਿੱਚ।
ਅਸੀਂ ਯਤਨ ਕਰਾਂਗੇ ਕਿਉਂਕਿ ਇਹ ਆਮ ਲੋਕਾਂ ਦੀ ਪਾਰਟੀ ਬਣੀ ਹੈ ਹੁਣ, ਇਹ ਸਰਮਾਏਦਾਰੀ ਦੀ ਜਕੜਨ ਦੇ ਵਿੱਚੋਂ ਅਸੀਂ ਇਹਨੂੰ ਕੱਢਿਆ। ਆਮ ਲੋਕਾਂ ਦੀ ਪਾਰਟੀ ਹੈ ਇਹ ਔਰ ਅਸੀਂ ਆਮ ਲੋਕਾਂ ਦਾ ਸਹਿਯੋਗ ਲੈ ਕੇ ਹਰ ਸੰਭਵ ਜਿਹੜਾ ਪੰਜਾਬ ਤੇ ਪੰਥ ਨੂੰ ਬਚਾਉਣ ਦਾ ਯਤਨ
ਟੀਮਾਂ ਬਣਨੀਆਂ,
ਜਥੇਦਾਰ ਜੀ, ਇੱਕ
ਕਰਾਂਗੇ।
ਨਸ਼ੇ ਨੂੰ
ਕਲੀਅਰੈਂਸ,
ਬਿਲਕੁਲ ਬਿਲਕੁਲ ਜੀ, ਕਮੇਟੀਆਂ, ਟੀਮਾਂ ਸਭ ਹੇਠਲੇ ਪੱਧਰ ਤੇ ਸ਼ੁਰੂ।
ਜਥੇਦਾਰ ਸਾਹਿਬ, ਇੱਕ ਕਲੀਅਰੈਂਸ ਕਰਿਓ।
ਹਮੇਸ਼ਾ ਹੀ ਕਿਰਦਾਰ ਕੁਸ਼ੀ ਹੋਣੀ
ਜਥੇਦਾਰ ਸਾਹਿਬ, ਇੱਕ ਕਲੀਅਰੈਂਸ ਕਰਿਓ, ਕਿੰਨੇ ਡੈਲੀਗੇਟਸ ਨੇ ਤੁਹਾਨੂੰ ਚੁਣਿਆ ਹੈ? ਤਕਰੀਬਨ ਥੋੜਾ ਜਿਹਾ ਅੰਕੜਾ ਦੱਸ ਦਿਓ ਜੀ, ਕਿੰਨੇ ਡੈਲੀਗੇਟਸ ਨੇ ਤੁਹਾਨੂੰ ਚੁਣਿਆ ਜੀ?
500 ਦੇ ਉੱਪਰ ਡੈਲੀਗੇਟ ਸੀ ਜੀ, 500 ਕੁਛ ਸੀ।
ਠੀਕ ਹੈ ਜੀ।
ਸਿੰਘ ਸਾਹਿਬ, ਬੰਦੀ ਸਿੰਘ ਰਿਹਾ ਨਹੀਂ ਹੋ ਰਹੇ, ਸ਼੍ਰੋਮਣੀ ਕਮੇਟੀ ਨੇ ਮੁਹਿੰਮ ਚਲਾਈ ਸੀਗੀ।
ਸੋਸ਼ਲ ਮੀਡੀਆ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਜਦੋਂ ਕਿਸੇ ਨੂੰ ਕੋਈ ਮਾਨ ਸਤਿਕਾਰ ਦਾ ਅਹੁਦਾ ਮਿਲਦਾ, ਉਹ ਹਮੇਸ਼ਾ ਹੀ ਕਿਰਦਾਰ।
ਇਹ ਮੰਦਭਾਗੀ ਗੱਲ ਹੈ ਜੀ ਕਿ ਨੀਚਤਾ ਤੇ ਉਤਰਨਾ ਔਰ ਪਰਿਵਾਰਾਂ ਤੱਕ ਚਲੇ ਜਾਣਾ। ਮੈਂ ਸਮਝਦਾ ਸਿਆਸਤ ਦੇ ਵਿੱਚ ਰੁਝਾਨ ਜਿਹੜਾ ਖਤਰਨਾਕ ਹੈ, ਅਸੀਂ ਇਸ ਨੂੰ ਬੰਦ ਕਰਨ ਦਾ ਯਤਨ ਕਰਾਂਗੇ।
ਸਿੰਘ ਸਾਹਿਬ, ਬੰਦੀ ਸਿੰਘਾਂ ਦੀ ਰਿਹਾਈ ਨਹੀਂ ਹੋਈ, ਸ਼੍ਰੋਮਣੀ ਕਮੇਟੀ ਨੇ ਹੁਕਮ ਕੀਤਾ ਪਰ ਉਹਨੂੰ ਮਿਲਣ ਦਾ ਸਮਾਂ ਤੱਕ ਨਹੀਂ ਦਿੱਤਾ ਗਿਆ ਜੀ। ਅਕਾਲੀ ਦਲ ਦੀ ਕੀ ਪ੍ਰਾਇੋਰਟੀ ਰਹੇਗੀ?
ਜਿੰਨਾ ਚਿਰ ਪੰਜਾਬ ਦੇ ਵਿੱਚ ਅਸੀਂ ਆਪਣੀ ਸਿਆਸੀ ਜਮਾਤ ਨੂੰ ਮਜ਼ਬੂਤ ਨਹੀਂ ਕਰਦੇ, ਓਨਾ ਚਿਰ ਸਰਕਾਰਾਂ ਨੇ ਸਾਡੀ ਗੱਲ ਨਹੀਂ ਸੁਣਨੀ। ਅਸੀਂ ਆਪਣੇ ਆਪ ਨੂੰ ਮਜ਼ਬੂਤ ਕਰੀਏ ਔਰ ਮਜ਼ਬੂਤ ਕਰਾਂਗੇ, ਫਿਰ ਸਾਡੀ ਜਿਹੜੀ ਹੈ ਇਹ ਗੱਲ ਸੁਣੀ ਜਾਏਗੀ ਔਰ ਅਸੀਂ ਬੰਦੀ ਸਿੰਘਾਂ ਨੂੰ ਬਾਹਰ ਲੈ ਕੇ ਆਵਾਂਗੇ।
ਪ੍ਰਧਾਨ ਜੀ, 2027 ਦੀ ਕੀ ਤਿਆਰੀ ਹੁਣ?
ਸ਼੍ਰੋਮਣੀ ਕਮੇਟੀ ਨੂੰ ਕਿਸ ਤਰ੍ਹਾਂ ਮਜ਼ਬੂਤ ਕਰੋਗੇ? ਤੁਸੀਂ ਤੇਜਾ ਸਿੰਘ ਸਮੁੰਦਰੀ ਹਾਲ ਦੀ ਮੰਗ ਕੀਤੀ, ਸ਼੍ਰੋਮਣੀ ਕਮੇਟੀ ਨੇ ਉੱਥੋਂ ਮਨਾ ਕਰਤਾ। ਪਹਿਲੀ ਵਾਰ ਇਤਿਹਾਸ 'ਚ ਹੋਇਆ ਹੈ ਕਿ ਕੋਈ ਗੁਰਮਤਿ ਦਾ ਸਮਾਗਮ ਹੈ, ਇਜਲਾਸ ਹੋਣ ਜਾ ਰਿਹਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਸਰੂਪ ਹੀ ਨਹੀਂ ਦੇਣਾ ਜੀ ਅਸੀਂ, ਉਸ ਨੂੰ ਕਿਵੇਂ ਦੇਖ ਰਹੇ ਹੋ?
ਅਗਲਾ ਇਜਲਾਸ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਤੇਜਾ ਸਿੰਘ ਸਮੁੰਦਰੀ ਹਾਲ 'ਚ ਕਰਾਂਗੇ।
ਠੀਕ ਹੈ ਜੀ।
ਪ੍ਰਧਾਨ ਜੀ, 2027 ਦੀ ਕੀ ਤਿਆਰੀ ਹੈ ਪ੍ਰਧਾਨ ਜੀ?
ਠੀਕ ਹੈ ਜੀ।
ਪੰਥਕ ਕੌਂਸਲ ਦਾ ਕੀ ਰੋਲ ਰਹੇਗਾ ਜੀ?
ਪੰਥਕ ਕੌਂਸਲ ਜਿਹੜੀ ਹੈ ਧਾਰਮਿਕ ਮਾਮਲਿਆਂ ਦੇ ਉੱਤੇ ਹਮੇਸ਼ਾ ਦਿਸ਼ਾ ਨਿਰਦੇਸ਼ ਕਰਦੀ ਰਹੂਗੀ।
ਹੁਣੇ ਕਰੋਗੇ ਤਾਂ ਫਿਰ।
ਚਲੋ, ਬਹੁਤ ਧੰਨਵਾਦ।
ਪ੍ਰਧਾਨ ਜੀ, 2027, 2027 ਟਾਰਗੇਟ।
ਸਿੰਘ ਸਾਹਿਬ, ਸਿੰਘ ਸਾਹਿਬ, ਪਾਰਟੀ ਦੇ ਪ੍ਰਧਾਨ ਬਣ ਗਏ ਹੋ।
ਫਿਲਹਾਲ ਮਜ਼ਬੂਤ ਕਰਨਾ ਏਜੰਡਾ, ਪੰਜਾਬ ਤੇ ਪੰਥ ਦੇ ਮੁੱਦੇ ਚੱਕਣੇ ਏਜੰਡਾ, ਉਹ ਬਾਅਦ 'ਚ ਦੇਖਾਂਗੇ।
ਆ ਜਾਓ ਸ੍ਰੀ।